ਵੀਆਈਪੀ ਅਧਿਆਪਕਾਂ ਦੀ ਹੁਣ ਨਹੀਂ ਲੱਗੇਗੀ ਮਨਪਸੰਦ ਸਟੇਸ਼ਨ ਤੇ ਡਿਊਟੀ। ਸਰਕਾਰ ਨੇ ਮਨਪਸੰਦ ਸਟੇਸ਼ਨ ਤੇ ਆਰਜ਼ੀ ਡਿਊਟੀਆਂ ਰੱਦ ਕਰ ਦਿੱਤੀਆਂ ਨੇ। 1000 ਦੇ ਕਰੀਬ ਡਿਊਟੀਆਂ ਖਤਮ ਕਰਨ ਦਾ ਫੈਸਲਾ ਲਿਆ ਗਿਆ। ਦਸੰਬਰ ਤੱਕ ਸਾਰੇ ਅਧਿਆਪਕਾਂ ਨੂੰ ਮੂਲ ਤਾਇਨਾਤੀ ਵਾਲੀਆਂ ਥਾਵਾਂ ਤੇ ਭੇਜਿਆ ਜਾਵੇਗਾ। ਸਰਹੱਦੀ ਖੇਤਰਾਂ ਦੇ ਵਿੱਚ ਅਧਿਆਪਕਾਂ ਦੀ ਘਾਟ ਪੂਰੀ ਕਰਨ ਦੇ ਲਈ ਦਰਅਸਲ ਇਹ ਕਦਮ ਚੁੱਕਿਆ ਗਿਆ ਹੈ। ਤਾਂ ਸਿੱਧੇ ਤੌਰ ਤੇ ਖਬਰ ਵੀਆਈਪੀ ਅਧਿਆਪਕਾਂ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਦੀ ਹੁਣ ਮਨਪਸੰਦ ਸਟੇਸ਼ਨ ਤੇ ਡਿਊਟੀ ਨਹੀਂ ਲੱਗੇਗੀ। ਸਰਕਾਰ ਨੇ ਮਨਪਸੰਦ ਸਟੇਸ਼ਨ ਤੇ ਆਰਜ਼ੀ ਡਿਊਟੀਆਂ ਰੱਦ ਕਰ ਦਿੱਤੀਆਂ ਨੇ। 1000 ਦੇ ਕਰੀਬ ਡਿਊਟੀਆਂ ਖਤਮ ਕਰਨ ਦਾ ਜੋ ਕਿ ਫੈਸਲਾ ਵਿਭਾਗ ਦੇ ਵੱਲੋਂ, ਸਰਕਾਰ ਦੇ ਵੱਲੋਂ ਲਿਆ ਗਿਆ। ਦਸੰਬਰ ਤੱਕ ਸਾਰੇ ਅਧਿਆਪਕਾਂ ਨੂੰ ਮੂਲ ਤਾਇਨਾਤੀ ਵਾਲੀਆਂ ਥਾਵਾਂ ਤੇ ਭੇਜਿਆ ਜਾਵੇਗਾ। ਤੇ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਜੁੜ ਚੁੱਕੇ ਨੇ। ਨਪਿੰਦਰ, ਜੋ ਕਿ ਮਨਪਸੰਦ ਸਟੇਸ਼ਨ ਤੇ ਡਿਊਟੀ ਨੂੰ ਲੈ ਕੇ ਇਹ ਵੱਡਾ ਫੈਸਲਾ ਲਿਆ ਗਿਆ, ਵੱਡੀ ਤਬਦੀਲੀ ਕੀਤੀ ਗਈ, ਵਿਸਥਾਰ ਨਾਲ ਸਮਝਣਾ ਚਾਹਾਂਗੇ ਕਿ ਪਹਿਲਾਂ ਕਿਵੇਂ ਤਾਇਨਾਤੀ ਹੁੰਦੀ ਸੀ, ਪਹਿਲਾਂ ਕੀ ਪਾਲਿਸੀ ਸੀ, ਤਾਂ ਹੁਣ ਕੀ ਇਸ ਦੇ ਵਿੱਚ ਤਬਦੀਲੀ ਕੀਤੀ ਗਈ ਹੈ?
ਦੇਖੋ, ਅਧਿਆਪਕਾਂ ਦੇ ਤਬਾਦਲੇ ਨੂੰ ਲੈ ਕੇ ਪਹਿਲਾਂ ਤਾਂ ਦੇਖੋ ਹਮੇਸ਼ਾ ਤੋਂ ਅਸੀਂ ਦੇਖਿਆ ਕਿ ਇੱਛਾ ਮੁਤਾਬਕ ਕਈ ਵਾਰ ਤੈਨਾਤੀ ਕਰ ਦਿੱਤੀ ਜਾਂਦੀ ਸੀ। ਉਸ ਤੋਂ ਬਾਅਦ ਇੱਕ ਸਿੱਖਿਆ ਦੇ ਵਿੱਚ ਮਹਿਕਮੇ ਦੇ ਵਿੱਚ ਇੱਕ ਪਾਲਿਸੀ ਲਿਆਂਦੀ ਗਈ, ਜਿਹੜੀ ਆਨਲਾਈਨ ਟ੍ਰਾਂਸਫਰ ਪਾਲਿਸੀ। ਉਹਦੇ ਵਿੱਚ ਮੈਰਿਟ ਦੇ ਆਧਾਰ ਤੇ ਆਨਲਾਈਨ ਟ੍ਰਾਂਸਫਰ ਜਿਹੜੀਆਂ ਕਰਨੀਆਂ ਸ਼ੁਰੂ ਹੋਈਆਂ, ਹਾਲਾਂਕਿ ਪਿਛਲੀ ਸਰਕਾਰ ਦੇ ਸਮੇਂ ਸ਼ੁਰੂ ਹੋ ਗਈਆਂ ਸੀ ਔਰ ਲਗਾਤਾਰ ਉਸੇ ਫਾਰਮੂਲੇ ਤੇ ਕੰਮ ਹੋ ਰਿਹਾ। ਪਰ ਕੁਝ ਮਾਮਲਿਆਂ ਦੇ ਵਿੱਚ ਜਿੱਥੇ ਕਿਸੇ ਦੀ ਕੋਈ ਮਜਬੂਰੀ ਬਣ ਗਈ ਜਾਂ ਕਿਸੇ ਦੇ ਕੋਈ ਹਾਲਾਤ ਐਸੇ ਬਣ ਗਏ, ਤਾਂ ਕਈ ਵਾਰ ਹੁੰਦਾ ਸੀ ਕਿ ਉਹਦੀ ਜਿਹੜੀ ਹੈ ਡੈਪੂਟੇਸ਼ਨ, ਹਾਲਾਂਕਿ ਡੈਪੂਟੇਸ਼ਨ ਜਿਹੜੀ ਕਿਸੇ ਵੀ ਮਹਿਕਮੇ ਦੇ ਵਿੱਚ ਕਿਤੇ ਵੀ ਜਿਹੜੀ ਹੈਗੀ ਆ, ਉਹ ਅਸੀਂ ਦੇਖਦੇ ਹਾਂ ਕਿ ਉਹ ਵੀ ਇੱਕ ਪਾਲਿਸੀ ਅਸੀਂ ਕਵਾਂਗੇ ਕਿ ਡੈਪੂਟੇਸ਼ਨ ਦਾ ਅਧਿਕਾਰ ਸਰਕਾਰ ਦੇ ਕੋਲੇ ਹੈ, ਵਿਭਾਗ ਦੇ ਕੋਲੇ ਹੈ। ਉਹ ਡੈਪੂਟੇਸ਼ਨ ਤੇ ਮੰਨ ਲਓ ਤੁਹਾਡੀ ਪੋਸਟਿੰਗ ਜਿਹੜੀ ਹੈ ਚੰਡੀਗੜ੍ਹ ਹੈ, ਪਰ ਮਹਿਕਮਾ ਤੁਹਾਡੇ ਤੋਂ ਬਠਿੰਡੇ ਕੰਮ ਲੈਣਾ ਚਾਹੁੰਦਾ, ਤਾਂ ਤੁਹਾਡੀ ਟ੍ਰਾਂਸਫਰ ਜਿਹੜੀ ਉਹ ਪੱਕੇ ਤੌਰ ਤੇ ਨਹੀਂ ਕੀਤੀ ਜਾ ਸਕਦੀ, ਤਾਂ ਉਹਦੇ ਵਿੱਚ ਡੈਪੂਟੇਸ਼ਨ ਤੇ ਤੈਨਾਤੀ ਕਰ ਦਿੱਤੀ ਜਾਂਦੀ ਹੈ। ਤਾਂ ਉਹ ਜਿਹੜੇ ਹੁਣ ਫਿਲਹਾਲ ਜਿਹੜੀ ਜਾਣਕਾਰੀ ਆ ਰਹੀ ਹੈ, ਉਹਦੇ ਮੁਤਾਬਕ ਇਹ ਨਜ਼ਰ ਆ ਰਿਹਾ ਕਿ ਜਿਹੜੀ ਕੋਈ ਡੈਪੂਟੇਸ਼ਨ ਹੋਏਗੀ, ਜਿਹੜੀਆਂ ਕੋਈ ਇਸ ਤਰ੍ਹਾਂ ਦੇ ਤਬਾਦਲੇ ਹੋਣਗੇ, ਉਹਨਾਂ ਨੂੰ ਜਿਹੜਾ ਹੈਗਾ ਵਾਪਸੀ ਵਾਲੇ ਪਾਸੇ ਸ਼ਾਇਦ ਸਰਕਾਰ ਵਧਣ ਦੀ ਤਿਆਰੀ ਦੇ ਵਿੱਚ ਹੈ। ਦਸੰਬਰ ਤੱਕ ਮੰਨਿਆ ਜਾ ਰਿਹਾ ਹੈ ਕਿ ਇਹ ਜਿਹੜੇ ਜਿੱਥੇ ਮੂਲ ਤੈਨਾਤੀ ਹੈ, ਜਿੱਥੇ ਮੰਨ ਲਓ ਕਿਸੇ ਦੀ ਜੇ ਚੰਡੀਗੜ੍ਹ ਪੋਸਟਿੰਗ ਹੈ ਪਰ ਉਸ ਨੂੰ ਡੈਪੂਟੇਸ਼ਨ ਕਿਤੇ ਹੋਰ ਦਿੱਤੀ ਗਈ ਹੈ, ਤਾਂ ਉਹ ਮੂਲ ਤੈਨਾਤੀ ਵਾਲੀ ਜਗ੍ਹਾ ਤੇ ਉਹ ਜਿਹੜੀ ਹੈਗੀ ਨਾ ਉਹਨਾਂ ਦੀ ਡਿਊਟੀ ਜਿਹੜੀ ਹੈ ਉਹ ਨਿਭਾਉਣੀ ਹੋਏਗੀ। ਇਸ ਤਰ੍ਹਾਂ ਦਾ ਜਿਹੜਾ ਹੈਗਾ।